ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਸੀਗੇ ਉੱਪਲ ਮੋਬਾਈਲ ਕੈਫੇ ਰਾਏਕੋਟ ਦੇ ਵਿੱਚ, ਜਿੱਥੋਂ ਕਿ ਆਪਣੇ ਗੁਰਪ੍ਰੀਤ ਦੀ ਭੂਆ ਦੇ ਮੁੰਡੇ ਨੇ ਨਾ ਮੋਬਾਈਲ ਲਿਆ ਹੈਗਾ 16 ਪ੍ਰੋ 256 GB। ਤੇ ਗੋਲਡੀ ਉਹਨਾਂ ਨੇ ਆਪਾਂ ਨੂੰ ਨਾ ਇੱਕ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੇ ਬਹੁਤ ਘੈਂਟ ਫੋਨ ਦਿੱਤਾਗਾ, ਜਿਹਦੀ ਕਿ ਮਾਰਚ ਤੱਕ ਹਜੇ ਗਾਰੰਟੀ ਪਈ ਹੈਗੀ। ਤੇ ਜੇ ਕਿਸੇ ਨੇ ਵੀ ਫੋਨ ਨਵਾਂ, ਪੁਰਾਣਾ, ਸੈਕਿੰਡ ਹੈਂਡ ਜਾਂ ਮੰਨ ਲਓ ਵੀ ਥੋੜੇ ਟਾਈਮ ਦੀ ਗਾਰੰਟੀ ਵਾਲਾ ਲੈਣਾਗਾ, ਤੇ ਜੈਨੂਇਨ ਪੀਸ ਹੁੰਦੇ ਹੈਗੇ, ਬਹੁਤ ਹੀ ਸੋਹਣੇ ਬੈਸਟ ਪ੍ਰਾਈਸ ਤੇ ਮਿਲਦੇ ਹੈਗੇ। ਤੇ ਇੱਥੇ ਪਹੁੰਚ ਕੇ ਰਾਏਕੋਟ ਬੱਸ ਸਟੈਂਡ ਦੇ ਕੋਲੇ ਇਹਨਾਂ ਦੀ ਸ਼ਾਪ ਹੈਗੀ ਤੇ ਇਹਨਾਂ ਦਾ ਨੰਬਰ ਇਹਨਾਂ ਦੇ ਪੇਜ ਤੇ ਮੈਂਸ਼ਨ ਹੁੰਦਾ ਹੀ ਹੈਗਾ। ਤੁਸੀਂ ਬਹੁਤ ਹੀ ਘੈਂਟ ਪ੍ਰਾਈਸ ਦੇ ਵਿੱਚ ਚਾਹੇ ਜਿਹੜਾ ਵੀ ਆਈਫੋਨ ਮਰਜ਼ੀ ਲੈਣਾਗਾ ਤੁਸੀਂ, 17 ਪ੍ਰੋ ਮੈਕਸ 2 TB ਤੱਕ ਵੀ ਕਿਸੇ ਨੇ ਵੀ ਲੈਣਾਗਾ, ਉਹ ਵੀ ਮਿਲੂਗਾ ਤੇ ਪਹੁੰਚ ਕੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਹੁਣ ਆਪਾਂ ਫੋਨ ਓਪਨ ਕਰ ਦਿਆਂਗੇ। ਚਲੋ ਜੀ। ਲਓ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਬਹੁਤ ਘੈਂਟ ਫੋਨ ਹੈਗਾ। ਤੇ ਤੁਸੀਂ ਵੀ ਜੇ ਖਰੀਦਣਾ ਫੋਨ ਤਾਂ ਰਾਏਕੋਟ ਨੀਅਰ ਬੱਸ ਸਟੈਂਡ ਉੱਪਲ ਮੋਬਾਈਲ ਕੈਫੇ ਤੇ ਪਹੁੰਚ ਸਕਦੇ ਹੋ। ਧੰਨਵਾਦ।